ਹਸਪੀਟਲ ਦੇ ਵਿੱਚ ਇੱਕ ਨਿਹੰਗ ਸਿੰਘ ਦੇ ਵੱਲੋਂ ਇੱਕ ਡਾਕਟਰ ਦਾ ਗੁੱਟ ਵੱਢ ਦਿੱਤਾ ਗਿਆ ਤਲਵੰਡੀ ਸਾਬੋ ਦੀਆਂ ਤਸਵੀਰਾਂ ਨੇ ਪਰਚੀ ਫੀਸ ਨਾ ਦੇਣ ਨੂੰ ਲੈ ਕੇ ਕੰਮ ਵੱਧ ਗਿਆ ਨਿਹੰਗ ਸਿੰਘ ਦੇ ਵੱਲੋਂ ਆਪਣੀ ਤਲਵਾਰ ਦੇ ਨਾਲ ਡਾਕਟਰ ਦੇ ਗੁੱਟ ਤੇ ਵਾਰ ਕੀਤਾ ਗਿਆ ਜਿਸ ਤੋਂ ਬਾਅਦ ਡਾਕਟਰ ਜ਼ਖਮੀ ਹੋ ਗਿਆ ਉਸ ਨੂੰ ਉੱਥੇ ਹੀ ਦਾਖਲ ਕਰਵਾਇਆ ਗਿਆ ਤਾਂ ਗੁੱਸੇ ਦੇ ਵਿੱਚ ਆਏ ਡਾਕਟਰਾਂ ਦੇ ਵੱਲੋਂ ਓਪੀਡੀ ਬੰਦ ਕੀਤੀ ਗਈ ਦੱਸਦੀ ਹੈ ਕਿ ਨਿਹੰਗ ਸਿੰਘ ਦੇ ਵੱਲੋਂ ਇੱਕ ਵਾਰ ਪਰਚੀ ਤੇ ਦਵਾਈ ਲਈ ਗਈ ਫਰ ਦੂਜੇ ਡਾਕਟਰ ਦੇ ਕੋਲ ਚਲਾ ਗਿਆ ਉਸਨੇ ਕਿਹਾ ਕਿ ਜਾ ਤਾਂ ਕੱਲ ਆ ਜਾਵੇਂ ਜਾਂ ਦੂਜੀ ਪਰਚੀ ਲੈ ਕੇ ਆਵੇ ਕਿਉਂਕਿ ਇੱਕ ਪਰਚੀ ਤੇ ਇੱਕ ਹੀ ਡਾਕਟਰ ਦਵਾਈ ਦਿੰਦਾ ਹੈ ਤਾਂ ਇਹ ਨਿਹੰਗ ਸਿੰਘ ਔਰਤਾਂ ਵਾਲੀ ਲਾਈਨ ਦੇ ਵਿੱਚ ਖੜ ਕੇ ਉੱਚੀ ਉੱਚੀ ਬੁਰਾ ਭਲਾ ਬੋਲਣ ਲੱਗ ਪਿਆ ਆਪੀਡੀ ਦੇ ਵਿੱਚੋਂ ਇੱਕ ਡਾਕਟਰ ਆਇਆ ਜੋ ਕਿ ਇਸ ਨੂੰ ਸਮਝਾਉਣ ਲੱਗ ਪਿਆ ਤਾਂ ਗੁੱਸੇ ਦੇ ਵਿੱਚ ਆਇਆ ਇਸ ਨਿਹੰਗ ਸਿੰਘ ਕਾਲੂ ਸਿੰਘ ਨੇ ਉਸ ਡਾਕਟਰ ਤੇ ਹੀ ਤਲਵਾਰ ਦੇ ਨਾਲ ਵਾਰ ਕੀਤਾ ਔਰ ਉਸ ਦਾ ਗੁੱਟ ਵੱਢ ਦਿੱਤਾ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚ ਗਿਆ ਔਰ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਪੜਤਾਲ ਕੀਤੀ ਜਾ ਰਹੀ ਹੈ। ਆ ਤਲਵੰਡੀ ਸਾਬੋ ਦਾ ਇਹ ਹਸਪੀਟਲ ਹੈ ਜਿੱਥੇ OPD ਦੇ ਵਿੱਚ ਖੂਨ ਖਰਾਬਾ ਹੋਇਆ। ਨਿਹੰਗ ਸਿੰਘ ਨੂੰ ਸਮਝਾਉਣ ਆਇਆ ਡਾਕਟਰ ਜਿਸ ਤੇ ਵਾਰ ਕੀਤੇ ਗਏ ਕਾਹੂ ਸਿੰਘ ਦੇ ਵੱਲੋਂ ਔਰ ਮੌਕੇ ਤੇ ਹੁਣ ਤਲਵੰਡੀ ਸਾਬੋ ਦਾ ਪ੍ਰਸ਼ਾਸਨ ਪਹੁੰਚ ਗਿਆ ਔਰ ਡਾਕਟਰਾਂ ਦੇ ਵੱਲੋਂ ਗੁੱਸੇ ਦੇ ਵਿੱਚ ਆ ਕੇ OPD ਬੰਦ ਕੀਤੀ ਗਈ। ਤੁਸੀਂ ਕਹੋਗੇ ਬੰਦ ਕਰਿਆ ਪਿਆ ਇੱਕ ਨੰਗਣਾ ਸਾਡੇ ਲੈ ਪਰਚੇ ਕੱਢਦਾ ਹੀ ਉਹ ਏ ਤਲਵਾਰ ਮਾਰ ਗਿਆ। ਹਾਂ ਉਸ ਕਰਕੇ ਅਸੀਂ ਅਸੀਂ ਪਹਿਲਾਂ ਵੀ ਕਿਹਾ ਵੀ ਜਿਹੜਾ ਪਿੱਛੇ ਆ 11500 ਡੇਲੀ ਬੰਦਾ ਦਵਾਈ ਲੈਣ ਆਉਂਦਾ ਨਾ ਉਹ ਕੀ ਕਰਦਾ ਇੱਥੇ ਕੋਈ ਕਿਸੇ ਨੂੰ ਕੋਈ ਦਵਾਈ ਵੇਚ ਗਿਆ ਕੋਈ ਕਿਵੇਂ ਲੈ ਗਿਆ ਇੱਥੇ ਨਿਤ ਲੜਾ ਲੜਾਈ ਹੁੰਦੀ ਹੈ ਇੱਥੇ ਚੋਰੀਆਂ ਬਹੁਤ ਹੁੰਦੀਆਂ ਨੇ ਅੱਜ ਕਈ ਵਾਰੀ ਕਹਿ ਚੁੱਕੇ ਆ ਤਾਂ ਅੱਜ ਜਦੋਂ ਇਹ ਘਟਨਾ ਹੋਈ ਹੈ ਤਾਂ ਅਸੀਂ ਸਾਰੇ ਬੁਲਾਏ ਆ ਫਿਰ ਡੀਐਸਪੀ ਬੁਲਾਏ ਆ ਤੇ ਐਸਡੀਐਮ ਵੀ ਬੁਲਾਏ ਆ ਤਾਂ ਕਰਕੇ ਸੋਟੂ ਸਾਰਿਆਂ ਨੂੰ ਨਾਲ ਲੈ ਕੇ ਅਸੀਂ ਇਸ ਗੱਲ ਨੂੰ ਕਹਿਣਾ ਚਾਹੁੰਦੇ ਆ ਵੀ ਇੱਥੇ ਸਿਕਿਉਰਿਟੀ ਦੇਵੇ ਨੇ ਹੁਣ ਅਸੀਂ ਆਪ ਹੀ ਸੇਵ ਨਹੀਂ ਅਸੀਂ ਤਾਂ ਵੀ ਨਹੀਂ ਹਾਂ ਨਾ ਹਾਂ ਇਹ ਬਸ ਤਾਂ ਅਸੀਂ ਤੁਹਾਨੂੰ ਥੋੜਾ ਜਿਹਾ ਜੰਗ ਕੀਤਾ ਹੈ ਹਾਂਜੀ ਭਾਈ ਜੀ ਕੀ ਨਾ ਕਰਦਾ ਗੁਰਸੇਖ ਸਿੰਘ ਇਹ ਕਿੱਥੇ ਤੁਸੀਂ ਡੋਗੀ ਕਰਦੇ ਹੋ ਉਹ ਪੀੜੀ ਸੇਰ ਰੋਣਦੀ ਹਸਕਾਰ ਕੀ ਮਾਮਲਾ ਹੋਇਆ ਅਚਾਨਕ ਹੀ ਇਹ ਕੰਮ ਹੋ ਗਿਆ ਪਤੀ ਘਟਦੇ ਹਾਂਜੀ ਹਾਂਜੀ ਕੀ ਮਾਮਲਾ ਉਹ ਖਾਲਸਾ ਜੀ ਆਏ ਸੀਗੇ ਜੀ ਇੱਕ ਆਨਲਾਈਨ ਸਿਸਟਮ ਆਣਾ ਪਰ ਚੀਕ ਕਰੀ ਦਵਾਈ ਲੈਣੀ ਡਾਕਟਰ ਤੋਂ ਉਹਨਾਂ ਨੇ ਦੁਬਾਰੇ ਦੂਸਰੇ ਡਾਕਟਰ ਕੋਲੇ ਵਾਗੇ ਦਵਾਈ ਲੈਣਾ ਉਹ ਡਿਸਪੈਂਸਰੀ ਜਗ੍ਹਾ ਉਹਨਾਂ ਨੇ ਵਾਪਸ ਕਰਤਾ ਵੀ ਇਹ ਪਰਚੀ ਤੇ ਦਵਾਈ ਇੱਕ ਵਾਰ ਹੀ ਮਿਲ ਗਈ ਵੀ ਦੁਬਾਰੇ ਨਹੀਂ ਮਿਲਦੀ ਜਾਂ ਤਾਂ ਪਰਚੀ ਨਵੀਂ ਕਟਾ ਲੈ ਉਹਨੇ ਕੱਲ ਨੂੰ ਲੈ ਜਾਓ ਦਵਾਈ ਤੁਸੀਂ ਤੇ ਉਹ ਆ ਕੇ ਸਾਡੇ ਨਾਲ ਮਿਸਬਿਹੇਵ ਕਰ ਲਾ ਕੇ ਇੱਥੇ ਕਹਿੰਦੇ ਤੁਸੀਂ ਪੈਸੇ ਲੈਣੇ ਹੋਗੇ ਤੁਸੀਂ ਐਂ ਕਰਦੇ ਹੋਗੇ ਅੱਛਾ ਤੇ ਉਹ ਲੇਡਿਸ ਵਾਲੀ ਲਾਈਨ ਤੇ ਖੜੇ ਸੀਗੇ ਤੇ ਉਧਰੋਂ ਗਾਲਾਂ ਕੱਢਣ ਲੱਗ ਗਏ ਜਾ ਕੇ ਤੈਨੂੰ ਕਹਿਣ ਲੱਗੇ ਤੂੰ ਬਾਹਰ ਨਿਕਲ ਮੈਂ ਤੈਨੂੰ ਮਾਰੂੰਗਾ ਮੈਂ ਕਰੂੰਗਾ ਮੈਂ ਬਾਹਰ ਜਾ ਕੇ ਮੈਂ ਸਮਝਾਉਣ ਹੀ ਗਿਆ ਸੀ ਬਾਪੂ ਤੂੰ ਜਾ ਨਹੀਂ ਹੈਗੇ ਪੈਸੇ ਮੈਂ ਤੇਰੀ ਕੱਟ ਦਿੰਨਾ ਪਰਚੀ ਠੀਕ ਹੁਣ ਇਸ ਗਰਬਾਨ ਸਿੱਧੀ ਛੜਤੀ ਮੇਰੇ ਕੰਨੇ ਨੂੰ ਮੈਂ ਹੱਥ ਕਰ ਲਿਆ ਜੀ ਪੂਰੇ ਅੱਛਾ ਜੀ ਹੱਥ ਜੱਟ ਨਹੀਂ ਹੱਥ ਹਾਂ ਵੱਢਿਆ ਗਿਆ ਜੀ ਵੱਢਿਆ ਗਿਆ ਅੱਛਾ ਤੇ ਉਹਨੇ ਗਮਣੇ ਤੇ ਸੀ ਨਹੀਂ ਡੱਕੇ ਸੀਗੇ ਜਿਉਂ ਨਾਲੋਂ ਕੁਝ ਦਿਖਦੇ ਨਹੀਂ ਸੀਗੇ ਤੇ ਉਹ ਆਪਣਾ ਕੀ ਨਾਂ ਸੀ ਉਹਨਾਂ ਦਾ ਕਾਲੂ ਸਿੰਘ ਹੈ ਜੀ ਕਾਲੂ ਸਿੰਘ ਕਿਹੜੇ ਪਿੰਡੋਂ ਬਾਗੀਪੁਰ ਮੰਗ ਕੀ ਕਰਦੇ ਹੁਣ ਇਨਸਾਫ ਲੁੱਟਿਆ ਜਾ